ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਿਹੜੀ ਪੰਜਵੀਂ ਕਾਉਂਸਲਿੰਗ ਚੱਲ ਰਹੀ ਆ ਤੇ ਪੰਜਵੀਂ ਕਾਉਂਸਲਿੰਗ ਦਾ ਅੱਜ ਦੂਸਰਾ ਦਿਨ ਹੈਗਾ। ਕੱਲ੍ਹ ਜਿਹੜੀ ਕਾਉਂਸਲਿੰਗ ਹੋਈ ਆ, ਪ੍ਰਾਈਵੇਟ ਸਕੂਲਾਂ ਵਾਲੇ ਬੱਚੇ, WHH ਤੇ ਡਿਸੇਬਲਡ ਕੈਟਾਗਰੀ ਸੀ ਵਾਲੇ ਸੀਗੇ। ਅੱਜ ਜਿਹੜੀ ਕਾਉਂਸਲਿੰਗ ਹੋਣੀ ਹੈਗੀ, ਉਹ ਓਪਨ ਕੈਟਾਗਰੀ ਵਾਲੇ ਬੱਚਿਆਂ ਦੀ ਆ। ਓਪਨ ਕੈਟਾਗਰੀ ਤੋਂ ਭਾਵ ਮੈਂ ਇੱਥੇ ਸਪਸ਼ਟ ਕਰ ਦਿਆਂ, ਓਪਨ ਕੈਟਾਗਰੀ ਵਿੱਚ ਉਹ ਬੱਚੇ ਹੁੰਦੇ ਨੇਗੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਜਿਨ੍ਹਾਂ ਨੇ 10ਵੀਂ ਪਾਸ ਕੀਤੀ ਆ ਜਾਂ ਸਹਾਇਤਾ ਪ੍ਰਾਪਤ ਸਕੂਲ ਨੇਗੇ, ਉਹਨਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਰੱਖਿਆ ਗਿਆ, ਨਾ ਕਿ ਹੋਰ ਅਦਰ ਕੈਟਾਗਰੀ ਕਈ ਵਾਰ ਹੋ ਜਾਂਦੀ ਆ। ਤੇ ਓਪਨ ਕੈਟਾਗਰੀ ਦੇ ਵਿੱਚ ਆ ਉਹ, ਉਹਨਾਂ ਨੂੰ ਰੱਖਿਆ ਗਿਆ। ਅੱਜ ਉਹਨਾਂ ਦੀ ਕਾਉਂਸਲਿੰਗ ਆ ਜੀ। ਆਓ ਆਪਾਂ ਵੇਰਵਾ ਤੁਹਾਡੇ ਨਾਲ ਵਿਚਾਰ ਚਰਚਾ ਕਰੀਏ ਇਸ ਸੰਬੰਧੀ। ਕਾਉਂਸਲਿੰਗ ਸ਼ਡਿਊਲ ਤੁਸੀਂ ਵੇਖ ਰਹੇ ਹੋ, ਓਪਨ ਕੈਟਾਗਰੀ ਦੇ ਵਿੱਚ ਲੜਕੇ ਲੜੀ ਨੰਬਰ 336 ਤੋਂ ਲੈ ਕੇ 770 ਤੱਕ ਜਿਹੜੀ ਕਾਉਂਸਲਿੰਗ ਹੋਏਗੀ ਅੱਜ, ਲੜੀ ਨੰਬਰ 336 ਤੋਂ ਲੈ ਕੇ 770 ਤੱਕ, ਤੇ ਮੈਰਿਟ ਨੰਬਰ ਬਣਦਾ ਗਾ 1 ਤੋਂ ਲੈ ਕੇ 435 ਤੱਕ। ਇਸੇ ਤਰ੍ਹਾਂ ਦੇ ਨਾਲ ਓਪਨ ਕੈਟਾਗਰੀ ਦੇ ਵਿੱਚ ਲੜਕੀਆਂ ਬੁਲਾਈਆਂ ਗਈਆਂ ਨੇ ਅੱਜ, ਜਿਨ੍ਹਾਂ ਦੀ ਕਾਉਂਸਲਿੰਗ ਹੋਣੀ ਆ। ਲੜੀ ਨੰਬਰ 851 ਤੋਂ ਲੈ ਕੇ 1762 ਤੱਕ, ਮੈਰਿਟ ਨੰਬਰ 1 ਤੋਂ ਲੈ ਕੇ 912 ਤੱਕ। ਲੜੀ ਨੰਬਰ 851 ਤੋਂ ਲੈ ਕੇ 1762, ਮੈਰਿਟ ਨੰਬਰ 1 ਤੋਂ ਲੈ ਕੇ 912। ਸੋ ਅੱਜ ਇਹ ਬੱਚਿਆਂ ਦੀ ਜਿਹੜੀ ਦੂਜਾ ਦਿਨ ਹੈ ਕਾਉਂਸਲਿੰਗ ਦਾ, ਇਹ ਬੱਚੇ ਜ਼ਰੂਰ ਕਾਉਂਸਲਿੰਗ ਦੇ ਜਿਹੜੇ ਸਟੇਸ਼ਨ ਨੇ, ਉਹੀ ਸਟੇਸ਼ਨ ਨੇ ਪਹਿਲਾਂ ਵਾਲੇ, ਜਿੱਥੇ ਪਹਿਲੀ, ਦੂਜੀ, ਤੀਜੀ ਕਾਉਂਸਲਿੰਗ ਹੋਈ ਸੀ, ਉਹੀ ਚੱਲੇ ਆ ਰਹੇ ਨੇ ਸਾਰੇ। ਉੱਥੇ ਜਾ ਕੇ ਆਪਣੀ ਜਿਹੜਾ ਨੇੜੇ ਪੈਂਦਾ ਤੁਹਾਨੂੰ ਤੁਹਾਡੇ ਘਰ ਦੇ, ਉੱਥੇ ਜਾ ਕੇ ਆਪਣੀ ਕਾਉਂਸਲਿੰਗ ਕਰਵਾ ਲੈਣੀ ਹੈਗੀ। ਤੇ ਪੰਜਵੀਂ ਕਾਉਂਸਲਿੰਗ ਆ ਗਈ। ਸੋ ਵਿਦਿਆਰਥੀਓ, ਤੁਸੀਂ ਫਾਇਦਾ ਜ਼ਰੂਰ ਉਠਾਓ, ਮੈਰੀਟੋਰੀਅਸ ਸਕੂਲਾਂ ਦੇ ਵਿੱਚ ਆਪਣਾ ਦਾਖਲਾ ਕਰਵਾਓ। ਮੁਫਤ ਪੜ੍ਹਾਈ, ਮੁਫਤ ਰਿਹਾਇਸ਼, ਮੁਫਤ ਖਾਣਾ। ਇੱਥੋਂ ਪੜ੍ਹ ਲਿਖ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣਦੇ ਨੇ। ਸੋ ਵੱਧ ਤੋਂ ਵੱਧ ਸੂਚਨਾ ਆਪਾਂ ਵਿਦਿਆਰਥੀ ਤੱਕ ਪਹੁੰਚਾਈਏ। ਜੇਕਰ ਚੈਨਲ ਦੇ ਨਾਲ ਨਹੀਂ ਜੁੜੇ ਹਾਲੇ ਤੱਕ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕੀਤੀ ਜਾਂਦੀ ਹੈ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵੱਧ ਤੋਂ ਵੱਧ ਬੱਚਿਆਂ ਤੱਕ ਆਪਾਂ ਜਾਣਕਾਰੀ ਪਹੁੰਚਾਈਏ, ਸ਼ੇਅਰ ਕਰੀਏ ਅੱਗੇ। ਸ਼ੁਕਰੀਆ ਜੀ।